ਹਾਂ।
ਕਿੰਨਾ ਮਹਿੰਗਾ। ਉਹ ਮੰਮੀ, ਵੀਡੀਓ ਨਾ ਬਣਾਓ।
ਹੁਣ ਤਾਂ ਬਣ ਗਈ ਬਸ। ਹੁਣ ਤਾਂ ਬਣ ਗਈ, ਹੁਣ ਤਾਂ ਸਾਡੀ ਸਾਰਿਆਂ ਦੀ ਬਣ ਗਈ।
ਕਿਧਰੇ ਤੈਨੂੰ ਫਿਲਮ ਇੰਡਸਟਰੀ ਚ ਲੈਣ ਲੱਗੇ। ਕੀ ਪਤਾ, ਕੀ ਪਤਾ ਲੱਗਦਾ ਹੁੰਦਾ।
ਆਪਣਾ ਹਰਮਨ ਵੀ ਤਿਆਰ ਹੋ ਗਿਆ ਤੇ ਕੁੜੀਆਂ ਤਿਆਰ ਹੋ ਰਹੀਆਂ ਨੇ। ਇਹਨਾਂ ਦੀ ਤਿਆਰੀ ਨਹੀਂ ਹੁੰਦੀ ਪਰ ਹੋ ਰਹੀਆਂ ਨੇ। ਅਸੀਂ ਜਾਣਾ ਵਿਆਹ ਦੀ ਸ਼ਾਪਿੰਗ ਕਰਨ। ਇੱਕ ਕੁੜੀ ਸਾਡੀ ਇੱਧਰ ਨੂੰ ਭੱਜ ਗਈ, ਉਹ ਬੈਠੀ ਹੈ ਜਾ ਕੇ ਮੂੰਹ ਲੁਕਾਉਂਦੀ ਆ। ਇੱਕ ਆ ਰਹੀ ਹੈ ਸਾਡੀ ਨਰਸ ਵਾਲੀ, ਇਹ ਨਰਸ ਸਾਡੀ ਕੁੜੀ। ਇਹ ਆਪਣੀ ਨਹੀਂ ਤਿਆਰੀ ਹੋਣ ਚਾਹੁੰਦੀ ਛੇਤੀ।
ਤੁਹਾਡੇ ਵਾਲੇ ਕਾਲੇ ਜਿਹੇ ਬੂਟ ਪਾ ਲਵਾਂ, ਉੱਪਰ ਪਏ ਨੇ ਜਿਹੜੇ?
ਕਿਹੜੇ ਕਾਲੇ? ਆਹੀ ਪਾ ਚੱਲ।
ਉਹੀ
ਕਿਉਂ?
ਕਾਲੇ ਜਿਹੇ ਪਾ ਲਓ, ਚੱਕ ਲਿਆਵਾਂ।
ਮੈਂ ਕੀ ਪਾਵਾਂ?
ਤੁਸੀਂ ਦੂਜੇ ਪਾ ਲਿਓ, ਸੈਂਡਲ ਜਿਹੇ ਪਾ ਲਿਓ। ਮੈਂ ਸੈਂਡਲ ਉਹ ਪਾ ਲਵਾਂ।
ਕੀ ਹੀਲ? ਹਾਂ, ਹੀਲ ਪਾ ਕੇ ਤੂੰ ਕਿੱਥੋਂ ਤੋਂ ਉੱਥੇ ਸ਼ਾਪਿੰਗ ਕਰ ਲੇਂਗੀ ਬਾਜ਼ਾਰ 'ਚ?
ਆਈ ਵਾਸ਼ਰੂਮ ਇੱਧਰ ਆ।
ਇੱਧਰ ਨਹੀਂ ਲਿਆਈ ਹਰਮਨ ਬੂਟ ਚੱਕ ਕੇ ਮੇਰੇ ਉੱਪਰੋਂ ਲਿਆਈ। ਉਹ ਨੀਲੇ ਜਿਹੇ ਚੱਕ ਲਿਆਈ, ਹਰੇ ਜਿਹੇ ਨਾ ਲੈ ਕੇ ਆਈ।
ਆ ਜਾਂਦੇ, ਆ ਜਾਣ ਤੇ ਚੱਲੀਏ ਫਿਰ, ਆਪਾਂ ਬੈਠੇ ਨੇ।
ਇੱਧਰ ਨੂੰ ਤੇ ਚੱਕ,
ਹਾਂ, ਆਏ ਸੀਗੇ।
ਇੱਧਰ ਨੂੰ ਚੱਕ,
ਆ ਜਾਓ ਹੁਣ ਫਿਰ।
ਇੱਧਰ ਨੂੰ।
ਚਲੋ ਬਸ। ਬਾਬੇ ਦੀ ਆਵਾਜ਼ ਸੀ। ਐਵੇਂ ਬੈਠੀ ਰਹਿ।
ਤੇ ਲਓ ਜੀ, ਆਪਾਂ ਬਾਜ਼ਾਰ ਪਹੁੰਚ ਗਏ ਹਾਂ। ਹਾਸਾ ਮਜ਼ਾਕ ਕਰਦਿਆਂ ਕਰਦਿਆਂ, ਗੱਲਾਂ ਬਾਤਾਂ ਕਰਦਿਆਂ ਕਰਦਿਆਂ ਅਸੀਂ ਪਹੁੰਚ ਗਏ ਸੀਗੇ ਬਾਜ਼ਾਰ। ਬਾਜ਼ਾਰ ਵਿੱਚ ਆਪਣੀਆਂ ਤਿੰਨਾਂ ਕੁੜੀਆਂ ਨੇ ਲੈਣੇ ਸੀਗੇ ਵਿਆਹ ਵਾਸਤੇ ਕੱਪੜੇ। ਆਪਣੀ ਖੁਸ਼ੀ ਦੀ ਫੇਅਰਵੈੱਲ ਵੀ ਸੀਗੀ 10 ਤਰੀਕ ਦੀ ਅਤੇ ਉਹਦੇ ਵਾਸਤੇ ਵੀ ਉਹਨੇ ਕੱਪੜੇ ਖਰੀਦਣੇ ਸੀਗੇ। ਅਤੇ ਚਲੋ ਆਪਾਂ ਨੂੰ 17 ਤਰੀਕ ਦਾ ਆਪਣੇ ਵਿਆਹ ਵੀ ਆਪਣੇ ਘਰ ਵਿੱਚ, ਅਤੇ ਉਹਦੇ ਵਾਸਤੇ ਵੀ ਉਹਨੇ ਕੱਪੜੇ ਖਰੀਦਣੇ ਸੀਗੇ। ਅਤੇ ਬਹੁਤ ਔਖੇ ਕੁੜੀਆਂ ਨੂੰ ਪਸੰਦ ਆਏ ਨੇ ਕੱਪੜੇ। ਵਾਲੇ ਕੱਪੜੇ ਵੀ ਬਹੁਤ ਸੋਹਣੇ ਸੀਗੇ, ਕਲਰ ਵੀ ਬਹੁਤ ਸੋਹਣੇ ਸੀ, ਡਿਜ਼ਾਇਨ ਵੀ ਅਲੱਗ ਅਲੱਗ ਸੀ ਅਤੇ ਕਲਰ ਵੀ ਕੱਪੜਿਆਂ ਸੂਟਾਂ ਦੇ ਰੰਗ ਵੀ ਬਹੁਤ ਸੋਹਣੇ ਸੀਗੇ। ਅਤੇ ਲਓ ਜੀ, ਆਪਣੀ ਖੁਸ਼ੀ ਦਾ ਸੂਟ ਹੋ ਗਿਆ ਫਾਈਨਲ ਅਤੇ ਇਹ ਜਿਹੜੀਆਂ ਆਪਣੀਆਂ ਭਾਣਜੀਆਂ ਸੀਗੀਆਂ, ਉਹਨਾਂ ਦੇ ਵੀ ਹੋ ਗਏ ਸੀਗੇ ਸੂਟ ਫਾਈਨਲ। ਅਤੇ ਇੱਥੇ ਚਲੋ ਹੈ ਨਾ ਅਸੀਂ ਸੂਟ ਖੁਸ਼ੀ ਦਾ ਖਰੀਦ ਲਿਆ ਸੀ। ਅਤੇ ਚਲੋ ਜੀ, ਹੁਣ ਆਪਾਂ ਅੱਗੇ ਚੱਲਦੇ ਹਾਂ।
ਖੋਲੇ ਵੀ ਨਹੀਂ, ਨਵੇਂ ਆਏ ਨੇ ਡਿਜ਼ਾਈਨ ਸਾਰੇ ਜਿਹੜੇ ਤੁਹਾਨੂੰ ਦਿਖਾ ਰਹੇ ਨੇ। ਇਹ ਚ ਕੌਣ ਕਲਰ ਆ? ਇਹ ਚ ਵੀ ਮਿਲਣਗੇ।
ਹੈਲੋ, 2 ਮਿੰਟ ਵੇਟ ਕਰ ਚਲਾਉਣਾ। 2 ਮਿੰਟ, 2 ਮਿੰਟ ਦਾ ਰੁਕ ਜਾ, ਦੱਸਦਾ ਮੈਂ।
ਅਤੇ ਲਓ ਜੀ, ਸੂਟਾਂ ਦੀ ਸ਼ੋਪਿੰਗ ਕਰਦੇ ਕਮਾਉਂਦੇ ਘੁੰਮਦੇ ਘੁਮਾਉਂਦੇ ਅਤੇ ਕੁੜੀਆਂ ਫਿਰ ਸਾਨੂੰ ਲੱਗ ਗਈਆਂ ਸੀਗੀਆਂ ਕਹਿਣ, ਸਾਨੂੰ ਭੁੱਖ ਲੱਗੀ ਆ, ਸਾਨੂੰ ਕੁਛ ਖਵਾਓ, ਸਾਨੂੰ ਕੁਛ ਖਵਾਓ। ਅਤੇ ਫਿਰ ਆਪਾਂ ਕੁੜੀਆਂ ਇਹਨਾਂ ਨੂੰ ਅਸੀਂ ਪੁੱਛਿਆ ਸੀਗਾ ਵੀ ਤੁਸੀਂ ਕੀ ਖਾਣਾ, ਅਤੇ ਇਹਨਾਂ ਨੇ ਫਿਰ ਸਾਨੂੰ ਬਰਗਰ ਦੀ ਡਿਮਾਂਡ ਪਾਈ ਅਤੇ ਅਸੀਂ ਸਬਜ਼ੀਆਂ ਵਾਲੇ ਬਰਗਰ ਅਸੀਂ ਫਿਰ ਔਡਰ ਕੀਤੇ ਸੀਗੇ। ਅਤੇ ਚਲੋ ਜੀ, ਅਸੀਂ ਇਹਨਾਂ ਵਾਸਤੇ ਤਿੰਨ ਮੰਗਵਾਏ ਸੀਗੇ। ਅਤੇ ਚਲੋ ਜੀ, ਹੁਣ ਆਪਣੀਆਂ ਕੁੜੀਆਂ ਨੂੰ ਭੁੱਖ ਲੱਗੀ ਹੋਈ ਸੀ ਨਾ, ਸੂਟਾਂ ਦੀ ਸ਼ੋਪਿੰਗ ਕੀਤੀ, ਬਹੁਤ ਖੁਸ਼ ਸੀਗੀਆਂ। ਅਤੇ ਫਿਰ ਮੈਂ ਥੋੜ੍ਹੀ ਜਿਹੀ ਇਹਨਾਂ ਦੀ ਕੀਤੀ ਸੀਗੀ ਵੀਡੀਓ ਸ਼ੂਟ। ਅਤੇ ਚਲੋ ਜੀ, ਹੁਣ ਆਪਾਂ ਘਰੇ ਚੱਲਦੇ ਹਾਂ।
ਓਹੋ, ਇੱਧਰ ਨੂੰ ਕਰ। ਓਹੋ।
ਅਤੇ ਹਾਂਜੀ, ਆਪਾਂ ਘਰੇ ਪਹੁੰਚ ਗਏ ਹਾਂ। ਘਰੇ ਪਹੁੰਚ ਕੇ ਚਾਹ ਪਾਣੀ ਪੀਤਾ ਅਤੇ ਫਿਰ ਲੱਗਣਾ ਸੀਗਾ ਰਸੋਈ ਵਿੱਚ ਕੰਮ ਕਾਰ ਕਰਨ ਆਪਣੇ ਰੋਟੀ ਟੁੱਕ ਦਾ। ਅਤੇ ਖੁਸ਼ੀ ਦਾ ਇਹ ਸੀਗਾ ਸੂਟ, ਖੁਸ਼ੀ ਦਾ ਸੂਟ ਬਹੁਤ ਸੋਹਣਾ ਸੀਗਾ। ਇਹਦੇ ਨਾਲ ਹੈਗਾ ਵਾਈਟ ਕਲਰ ਦਾ ਕਮੀਜ਼, ਅਤੇ ਕਮੀਜ਼ 'ਤੇ ਵੀ ਬਹੁਤ ਸੋਹਣੀ ਕਢਾਈ ਆ ਅਤੇ ਦੇਖੋ ਚੁੰਨੀ 'ਤੇ ਵੀ ਕਢਾਈ ਆ ਅਤੇ ਮੂਹਰੀਆਂ 'ਤੇ ਵੀ ਬਹੁਤ ਸੋਹਣੀ ਕਢਾਈ ਸੀਗੀ। ਅਤੇ ਕਮੀਜ਼ ਇਹ ਆਪਣਾ ਥੋੜ੍ਹਾ ਜਿਹਾ ਠੀਕ ਕਰਾਉਣ ਵਾਲਾ ਸੀਗਾ, ਉਹ ਆਪਣਾ ਠੀਕ ਕਰਵਾਉਣ ਨੂੰ ਦੇ ਆਈ ਸੀ। ਇਹ ਪਾ ਪਾ ਕੇ ਦੇਖਦੀ ਸੀਗੀ ਸੂਟ।
ਤੇ ਲਓ ਜੀ, ਆਪਾਂ ਨੇ ਸ਼ਹਿਰੋਂ ਆ ਗਏ ਸੀਗੇ। ਸ਼ਹਿਰੋਂ ਆਉਂਦੇ ਨੂੰ ਸਾਨੂੰ 5 ਵੱਜ ਗਏ ਸੀ। ਤੇ ਸਬਜ਼ੀ ਤਾਂ ਆਪਣੇ ਪਈ ਸੀ, ਗਾਜਰਾਂ ਮਟਰ ਕੱਲ੍ਹ ਬਣਾਏ ਸੀ।
ਤੇ ਸਬਜ਼ੀ ਦੇਖੋ ਹਜੇ ਵੀ ਬਚ ਗਈ, ਚਲੋ ਸਵੇਰੇ ਹੁਣ ਬੱਚਿਆਂ ਦੇ ਟਿਫਨ 'ਚ ਪੈ ਜੂਗੀ। ਆ ਕੇ ਸਿਰ ਨੂੰ ਤੇਲ ਲਾਇਆ, ਚਾਹ ਬਣਾ ਕੇ ਪੀਤੀ ਤੇ ਫਿਰ ਰੋਟੀ ਬਣਾਤੀ ਤੇ ਕੰਮ ਨਿਬੜ ਗਿਆ। ਬਸ ਮੈਂ ਭਾਂਡੇ ਮਾਂਜਦੀ ਹਾਂ। ਹਜੇ ਕੱਲ੍ਹ ਕੱਪੜੇ ਪਏ ਸੀਗੇ ਬਹੁਤ ਧੋਣ ਵਾਲੇ, ਧੋਤੇ ਸੀਗੇ ਕੱਲ੍ਹ, ਧੋਣ ਵਾਲੇ ਪਏ ਸੀਗੇ। ਕੱਲ੍ਹ ਖੁਸ਼ੀ ਘਰੇ ਸੀਗੀ ਤੇ ਖੁਸ਼ੀ ਨੇ ਸਾਰੇ ਕੱਪੜੇ ਧੋਤੇ ਤੇ ਉਹ ਮੈਂ ਤੈਹਾਂ ਕਰਨੀਆਂ ਨੇ। ਟਾਈਮ ਹੋ ਗਿਆ 8:45 ਹੋ ਗਏ, ਉਹ ਮੈਂ ਸਾਰੇ ਕੱਪੜੇ ਤੈਹਾਂ ਮਾਰ ਕੇ ਸਾਂਭਣੇ ਨੇ। ਅੰਦਰ ਕੋਈ ਕੱਪੜਾ ਹੈ ਤਾਂ ਨਹੀਂ?
ਨਾ ਨਾ।
ਆ ਚਲਾ ਦੇ ਮਾੜਾ ਜਿਹਾ। ਭਾਂਡੇ ਮਾਂਜ ਕੇ ਦਵਾ ਦਵਾ ਫਿਰ ਮੈਂ ਕੱਪੜੇ ਸਾਰੇ ਸਾਂਭਣੇ ਨੇ। ਤੇ ਵੀਡੀਓ ਨੂੰ ਤੁਸੀਂ ਪਲੀਜ਼ ਫੁੱਲ ਵਾਚ ਕਰਿਆ ਕਰੋ। ਮੇਰਾ ਚੈਨਲ ਵੀ ਮੋਨੀਟਾਈਜ਼ ਹੋ ਗਿਆ ਤੇ ਨਾਲ ਜਿਹੜੇ ਸਾਰੇ ਸੀਗੇ ਉਹਨਾਂ ਦਾ ਸਾਰਿਆਂ ਦਾ ਹੋ ਗਿਆ। ਆ ਬੈਗ ਉੱਥੇ ਰੱਖ, ਆ ਵਰਦੀ ਪਾ ਕੇ ਜਾਣੀ ਕਰੇ।
ਚਿੱਟੀ।
ਤੇ ਲਓ ਜੀ, ਆਪਣਾ ਬਾਕੀ ਸਾਰਾ ਘਰ ਦਾ ਕੰਮ ਨਿਬੜ ਗਿਆ ਤੇ ਟਾਈਮ ਹੋ ਗਿਆ, ਕਿੰਨੇ ਵਜ ਗਏ?
ਨਾ ਜੀ।
9 ਵੱਜ ਗਏ।
ਹਾਂ।
9 ਵੱਜ ਗਏ ਨੇ। ਰਸੋਈ ਦਾ ਮੈਂ ਸਾਰਾ ਕੰਮ ਨਿਬੇੜ ਲਿਆ ਈ, ਸੈਲਫ ਸੁਲਫ ਆਪਣੀ ਸਾਰੀ ਸਾਫ਼ ਕਰਤੀ। ਕੋਠੇ ਤੇ ਪਏ ਸੀਗੇ ਕੁਛ ਕੁ ਕੱਪੜੇ, ਕਿਉਂਕਿ ਕੱਪੜੇ ਆਪਣੇ ਕਾਫੀ ਹੋ ਜਾਂਦੇ ਨੇ ਧੋਣ ਵਾਲੇ, ਕਿਉਂਕਿ ਜਿੱਦਣ ਮੈਨੂੰ ਛੁੱਟੀ ਹੁੰਦੀ ਹੈ ਜਾਂ ਖੁਸ਼ੀ ਨੂੰ ਛੁੱਟੀ ਹੁੰਦੀ ਆ, ਉਸ ਦਿਨ ਹੀ ਹੁਣ ਤਾਂ ਕੱਪੜੇ ਧੋਤੇ ਜਾਂਦੇ ਨੇ। ਕੱਪੜੇ ਫਿਰ ਕਾਫੀ ਇਕੱਠੇ ਹੋ ਜਾਂਦੇ ਨੇ ਤੇ ਕੱਪੜੇ ਹੁਣ ਕੋਠੇ ਤੇ ਵੀ ਕਾਫੀ ਪਏ ਸੀਗੇ ਤੇ ਲਾ ਕੇ ਲਿਆਈ ਹਾਂ ਹੁਣ ਮੈਂ ਜਾ ਕੇ, ਨਾਲੇ ਇੱਕ ਦੋ ਕੁ ਗੇੜੇ ਕੱਢ ਕੇ ਆਇਆ। ਰੋਟੀ ਖਾਧੀ ਸੀ, ਮੈਂ ਕਿਹਾ ਚਲੋ ਨਾਲੇ ਗੇੜਾ ਨਿਕਲ ਜੂ, ਨਾਲੇ ਕੱਪੜੇ ਲਾ ਲਿਆਵਾਂਗੇ। ਤੇ ਚਲੋ ਹੁਣ ਮੈਂ ਬਸ ਇਹ ਸਾਰੇ ਕੱਪੜੇ ਸਾਂਭ ਕੇ ਸਮਾਰ ਕੇ ਅਲਮਾਰੀਆਂ 'ਚ ਤੈਹਾਂ ਕਰਕੇ ਫੇਰ ਪਾਉਂਗੀ। ਤੇ ਪਲੀਜ਼ ਮੇਰੀ ਵੀਡੀਓ ਨੂੰ ਫੁੱਲ ਵਾਚ ਕਰਿਓ ਤੇ ਚੈਨਲ ਤੇ ਪਹਿਲੀ ਵਾਰ ਆਏ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਤੇ ਪਲੀਜ਼ ਹੱਥ ਜੋੜ ਕੇ ਬੇਨਤੀ ਹੈ, ਜਰੂਰ ਫੁੱਲ ਵਾਚ ਕਰਿਓ ਵੀਡੀਓ ਨੂੰ। ਮੇਰੇ ਨਾਲ ਦੀ ਜਿਹੜੀ ਮੇਰੀ ਟੀਮ ਸੀਗੀ, ਸਾਰਿਆਂ ਦੇ ਚੈਨਲ ਮੋਨੀਟਾਈਜ਼ ਹੋ ਗਈ। ਤੇ ਚਲੋ ਵੈਸੇ ਉਹ ਲਾਈਵ ਲਾ ਕੇ ਰੱਖ ਦਿੰਦੇ ਸੀ, ਪਰ ਮੇਰਾ ਟਾਈਮ ਨਹੀਂ ਲੱਗਦਾ ਸੀਗਾ ਲਾਈਵ ਲਾਉਣ ਦਾ, ਤੇ ਉਹਦੇ ਕਰਕੇ ਚਲੋ ਸਾਰਿਆਂ ਦੇ ਹੋ ਗਏ ਤੇ ਮੈਂ ਰਹਿ ਗਈ ਇਕੱਲੀ। ਪਲੀਜ਼ ਮੈਨੂੰ ਜ਼ਰੂਰ ਸਪੋਰਟ ਕਰੋ ਕਿ ਮੇਰਾ ਵੀ ਚੈਨਲ ਮੋਨੀਟਾਈਜ਼ ਹੋ ਜਾਵੇ। ਤੇ ਆਪਾਂ ਤੁਹਾਨੂੰ ਫਿਰ ਕਿਸੇ ਨਵੀਂ ਵੀਡੀਓ ਨਾਲ ਮਿਲਦੇ ਹਾਂ। ਤੇ ਆਪਣੇ ਘਰ 'ਚ ਹੈਗਾ ਵਿਆਹ, ਤੇ ਵਿਆਹ ਦੇ ਬਲੌਗ ਦੇਖਣ ਵਾਸਤੇ ਮੇਰੇ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਆਪਾਂ ਤੁਹਾਨੂੰ ਕਿਸੇ ਨਵੀਂ ਵੀਡੀਓ ਨਾਲ ਮਿਲਦੇ ਹਾਂ। Okay, bye.